ਸਤਿ ਸ੍ਰੀ ਅਕਾਲ। ਦਰਿਆ ਜਿਹੜਾ ਚੜ੍ਹਦਾ ਹੁੰਦਾ ਸੀ ਨਾ ਦਰਿਆ ਜ਼ਿਆਦਾ, ਤੁਹਾਨੂੰ ਵਿਖਾਉਣੇ ਆ ਜਿਹੜੇ ਉਧਰੋਂ ਮਾਰ ਕਰਦਾ ਹੁੰਦਾ ਸੀ, ਜਿਹੜੇ ਪਰਲੀ ਸਾਈਡ ਤੋਂ ਸਾਰੀ ਜ਼ਮੀਨ ਜਿਹੜੀ ਵੀ ਖਤਮ ਹੋ ਗਈ ਸੀ। ਤੇ ਹੁਣ ਵੇਖੋ, ਤੁਹਾਨੂੰ ਵਿਖਾਉਣੇ ਦਰਿਆ ਦੀ ਲੋਕੇਸ਼ਨ। ਤੇ ਹੁਣ ਤਾਂ ਪਾਣੀ ਬਹੁਤ ਘਟਿਆ ਆ। ਉਹ ਸਾਹਮਣੇ ਗੁਰਦੁਆਰਾ ਦੀਂਹਦਾ। ਦਰਿਆ ਜੀ, ਉਹ ਪਰਾਂ ਵੇਖੋ ਵਿਚਾਲੇ ਹਜੇ ਨਾ ਸੁੱਕਾ ਆ। ਉਹ ਵੇਖੋ। ਪਾਣੀ ਹੀ ਪਾਣੀ ਆ, ਵੇਖੋ ਚਾਰੇ ਪਾਸੇ। ਆਹ ਦਰਿਆ ਇੱਧਰਲੀ ਸਾਈਡ, ਇੱਧਰੋਂ ਦਰਿਆ ਚੱਲਦਾ ਏ ਤੇ ਇੱਧਰਲੇ ਦਰਿਆ ਲੋਕੇਸ਼ਨ ਆ ਜਿਹੜੀ, ਲੋਕੇਸ਼ਨ ਜਿੰਨੀ ਵੀ ਦਰਿਆ ਦੀ, ਸਾਹਮਣੇ ਵੀ ਸੁੱਕਾ ਆ ਤੇ ਇੱਧਰੋਂ ਵੀ ਮਾਰ ਕਰਦਾ, ਜਿਹੜੀਆਂ ਜਿੰਨੀਆਂ ਵੀ ਪੈਲੀਆਂ ਸਾਰੀਆਂ ਤਬਾਹ ਕਰਤੀਆਂ ਸੀ। ਪਾਣੀ ਅਜੇ ਵੀ ਚੱਲਦਾ ਹੀ ਆ। ਇੱਧਰ ਕੋਈ ਝੋਨਾ ਨਹੀਂ ਦਿਖਦਾ ਇੱਧਰਲੀ ਸਾਈਡ ਤੋਂ, ਵੇਖ ਲਓ ਸਾਰੇ ਪਾਸੇ। ਇੱਧਰ ਸਾਰੀ ਫਸਲ ਮਾਰੀ ਹੋਈ ਹੈ। ਜਿਹੜੇ ਬੰਨ੍ਹ ਟੁੱਟਦੇ ਸੀ, ਜਿਹੜੇ ਆਪਾਂ ਵੇਖਦੇ ਹੁੰਦੇ ਹਾਂ ਸਾਹਮਣੇ, ਉਹ ਉੱਥੇ ਸਾਰੇ ਏਰੀਆ ਦੇ ਵਿੱਚ। ਇੱਧਰ ਵਿਖਾਉਣੇ ਤੁਹਾਨੂੰ। ਉੱਤੇ ਖੜੇ ਦਰਿਆ ਤੇ।
ਵੀਡੀਓ ਬਣਾ ਦੇ ਯਾਰ ਮਾੜੀ ਮੇਰੇ ਫੋਨ।